ਅੱਜ ਤੁਹਾਨੂੰ ਉਹ ਚਾਹ ਪਿਲਾਉਣ ਵਾਲੇ ਹਾਂ ਜਿਸ ਚਾਹ ਦੇ ਨਾਲ ਤੁਹਾਡੇ ਤੇਜ਼ਾਬ ਨਹੀਂ ਬਣੇਗਾ, ਗੈਸ ਨਹੀਂ ਬਣੇਗਾ, ਸਗੋਂ ਉਲਟਾ ਜਿਹੜੀ ਚਰਬੀ ਤੁਹਾਡੇ ਪੇਟ ਦੇ ਆਲੇ ਦੁਆਲੇ ਜੰਮ ਚੁੱਕੀ ਹੈ ਉਹ ਵੀ ਘਟੇਗੀ, ਯਾਨੀ ਕਿ ਤੁਹਾਡਾ ਵਜ਼ਨ ਵੀ ਘਟੇਗਾ।
ਅੱਧਾ ਚਮਚ ਯੂਜ਼ ਕਰਾਂਗੇ, ਅੱਧੇ ਚਮਚ ਤੋਂ ਜ਼ਿਆਦਾ ਨਹੀਂ ਯੂਜ਼ ਕਰਾਂਗੇ, ਕਿਉਂਕਿ ਅੱਧੇ ਚਮਚ ਨੇ ਜਿਹੜਾ ਕੰਮ ਕਰਨਾ ਉਹ ਮੋਰ ਦੈਨ ਸਫੀਸ਼ੀਐਂਟ ਹੈ, ਆਪਾਂ ਨੂੰ ਗੁੱਡ ਰਿਜ਼ਲਟ ਦੇ ਦੇਣਾ। ਹੁਣ ਇਹਨੂੰ ਪ੍ਰੋਪਰਲੀ ਆਪਾਂ ਫਰਿੱਜ ਦੇ ਵਿੱਚ ਰੱਖ ਕੇ ਠੰਡਾ ਕਰ ਲਾਂਗੇ। ਫਰਿੱਜ ਦੇ ਵਿੱਚ ਰੱਖ ਕੇ ਠੰਡਾ ਕਰਨ ਤੋਂ ਬਾਅਦ ਇਹਨੂੰ ਆਪਾਂ as a ice tea use ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਅਸੀਂ ਸੋਚ ਕੇ ਨੁਸਖਾ ਫਾਰਮੂਲਾ ਦੱਸਦੇ ਹਾਂ। ਇਹੀ ਨੁਸਖੇ ਨਾਲ ਅਸੀਂ ਬਹੁਤ ਸਾਰੇ ਪੇਸ਼ੈਂਟਾਂ ਦਾ ਆਲਰੇਡੀ ਭਾਰ ਘਟਾ ਚੁੱਕੇ ਹਾਂ। ਜਿਹੜੀ ਤੋਂਦ ਜਿਹਨੂੰ ਆਪਾਂ ਕਹਿੰਦੇ ਹਾਂ, ਜੇ ਲਮਕਦਾ ਢਿੱਡ ਏ ਜਿਹਦੇ ਵਿੱਚ ਵੱਟ ਪੈਂਦੇ ਨੇ, ਉਹ ਵੱਟ ਕੱਢ ਚੁੱਕੇ ਹਾਂ ਪ੍ਰੋਪਰਲੀ। ਚਾਹ ਪੱਤੀ ਦੇ ਵਿੱਚ ਵੀ ਫੈਟ ਬਰਨਿੰਗ ਪ੍ਰੋਪਰਟੀਜ਼ ਹੈਗੀਆਂ ਨੇ, ਠੀਕ ਹੈ, ਜਿਹੜੀਆਂ ਆਮ ਤੌਰ ਤੇ ਲੋਕਾਂ ਨੂੰ ਪਤਾ ਨਹੀਂ। ਬਟ ਜੇ ਇਹਦੇ ਵਿੱਚ ਅਸੀਂ ਚਾਰ ਚੰਦ ਲਾਣੇ ਨੇ ਤੇ ਇਹਨੂੰ ਟੇਸਟੀ ਵੀ ਬਣਾਉਣਾ, ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ ਐਡਵਾਈਜ਼ ਮੈਂ ਕਰਾਂਗਾ ਵੀ ਇਹਨੂੰ ਆਪਣੇ ਹਿਸਾਬ ਨਾਲ ਕੁਛ ਇਹਦੇ 'ਚ ਚੇਂਜਸ ਨਾ ਕਰਿਓ। ਇਹਦੇ ਬਾਵਜੂਦ ਵੀ ਸਾਡੇ ਕੋਲ ਬਹੁਤ ਅੱਛੇ ਟਰੀਟਮੈਂਟ ਹੈਗੇ ਨੇ, ਬਹੁਤ ਅੱਛੀ ਮੈਡੀਸਨ ਹੁੰਦੀ ਹੈ। ਇਹਦੇ ਨਾਲ ਇੱਕ ਡਾਈਟ ਚਾਰਟ ਜਿਹੜਾ ਉਹ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਪ੍ਰੋਵਾਈਡ ਕਰਦੇ ਹਾਂ।
ਅੱਜ ਤੁਹਾਨੂੰ ਉਹ ਚਾਹ ਪਿਲਾਉਣ ਵਾਲੇ ਹਾਂ ਜਿਸ ਚਾਹ ਦੇ ਨਾਲ ਤੁਹਾਡੇ ਤੇਜ਼ਾਬ ਨਹੀਂ ਬਣੇਗਾ, ਗੈਸ ਨਹੀਂ ਬਣੇਗਾ, ਸਗੋਂ ਉਲਟਾ ਜਿਹੜੀ ਚਰਬੀ ਤੁਹਾਡੇ ਪੇਟ ਦੇ ਆਲੇ ਦੁਆਲੇ ਜੰਮ ਚੁੱਕੀ ਹੈ ਉਹ ਵੀ ਘਟੇਗੀ, ਯਾਨੀ ਕਿ ਤੁਹਾਡਾ ਵਜ਼ਨ ਵੀ ਘਟੇਗਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਕਿਹੜੀ ਚਾਹ ਹੈਗੀ, ਕਿਸ ਤਰੀਕੇ ਨਾਲ ਬਣਨੀ ਹੈ, ਕਦੋਂ ਪੀਣੀ ਹੈ, ਕੀ ਕੀ ਉਸ ਚੀਜ਼ ਦੇ ਵਿੱਚ ਪੈਣਾ। ਇਹ ਦੇਖੋ, ਸਾਡੀ ਨਾਰਮਲ ਚਾਹ ਪੱਤੀ ਹੈਗੀ ਹੈ ਜਿਹੜੀ ਅੱਜ ਅਸੀਂ ਇੱਥੇ ਰੱਖੀ ਹੈ। ਇਹੋ ਚਾਹ ਪੱਤੀ ਤੁਹਾਡਾ ਜਿਹੜਾ ਵਜ਼ਨ ਹੈਗਾ ਉਸ ਨੂੰ ਘਟਾਏਗੀ। ਜਿਹੜੀ ਢਿੱਡ ਦੇ ਆਲੇ ਦੁਆਲੇ ਤੁਹਾਡੇ ਫੈਟ ਜੰਮ ਚੁੱਕੀ ਹੈ, ਉਹ ਜਿੱਦੀ ਫੈਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹਨੂੰ ਮੋਮ ਵਾਂਗੂ ਪਿਘਲਾ ਸਕਦੀ ਹੈ। ਸਾਡੇ ਨਾਲ ਨੇ ਇਸ ਨੁਸਖੇ ਨੂੰ, ਇਸ ਫਾਰਮੂਲੇ ਨੂੰ ਤੁਹਾਡੇ ਨਾਲ ਇੰਟਰੋਡਕਸ਼ਨ ਕਰਵਾਉਣ ਵਾਲੇ, ਜਾਣ ਪਛਾਣ ਕਰਵਾਉਣ ਵਾਲੇ ਗੋਰਿਆਂ ਦੇ ਵੈਦ, ਵੈਦ ਹਰਸ਼ਵੀਰ ਜੀ। ਵੈਦ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਕਿਹੜੀ ਤੁਸੀਂ ਕਹਿ ਰਹੇ ਹੋ ਵੀ ਅੱਜ ਚਾਹ ਬਣਾਉਣ ਦਾ ਇਸ ਤਰ੍ਹਾਂ ਦਾ ਤਰੀਕਾ ਤੁਹਾਨੂੰ ਦੱਸਣ ਵਾਲੇ ਆ ਕਿ ਜਿਸ ਤੋਂ ਬਾਅਦ ਇਹ ਚਾਹ ਨਾ ਹੋ ਕੇ ਇੱਕ ਤਰ੍ਹਾਂ ਨਾਲ ਫੈਟ ਕਟਰ ਟੀ ਬਣ ਜਾਏਗੀ?
ਫੈਟ ਕਟਰ ਟੀ ਹੈ ਜੀ, belly fat cutter tea.
ਠੀਕ ਹੈ,
Belly fat ਜਿਹੜਾ ਆਪਣੀ ਧੁੰਨੀ ਦੇ ਆਲੇ ਦੁਆਲੇ ਇਕੱਠਾ ਹੋਇਆ ਫੈਟ ਹੁੰਦਾ, ਉਹਨੂੰ ਆਪਾਂ ਬੈਲੀ ਫੈਟ ਕਹਿੰਦੇ ਇੰਗਲਿਸ਼ 'ਚ, ਤੇ ਪੰਜਾਬੀ 'ਚ ਆਪਾਂ ਕਹਿੰਦੇ ਆ ਵੀ ਜਿਹੜੇ ਢਿੱਡ ਵਾਲੇ ਵੱਟ ਨੇ, ਢਿੱਡ ਵਾਲੇ ਵੱਟ ਕੱਢਣ ਵਾਲੀ ਚਾਹ।
ਠੀਕ ਹੈ। ਅੱਛਾ, ਢਿੱਡ ਦੇ ਵੱਟ ਕੱਢਦੇ
ਢਿੱਡ ਦੇ ਆਹ ਦੇਖੋ ਨਾ, ਇੱਦਾਂ ਬਲਜਸ ਪੈਂਦੇ ਨੇ, ਤੁਸੀਂ ਦੇਖਿਆ ਹੋਣਾ ਆਮ ਤੌਰ ਤੇ ਬੰਦਿਆਂ ਦੇ ਵੀ ਪੈਂਦੇ, ਲੇਡੀਜ਼ ਦੇ ਵੀ ਪੈਂਦੇ ਨੇ, ਇੱਥੇ ਇੱਦਾਂ ਉਹ ਵੱਟ ਜਿਹੇ ਬਣੀ ਜਾਂਦੇ ਨੇ, ਸਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਹੂੰ ਹੂੰ,
ਉਹ ਜਿਹੜੇ ਵੱਟ ਪੈਂਦੇ ਨੇ ਉਹ ਵੱਟ ਕੱਢਣ ਵਾਲੀ ਚਾਹ ਹੈ, ਵੱਟ ਕੱਢੂ ਚਾਹ ਪੰਜਾਬੀ 'ਚ, ਠੀਕ ਹੈ ਜੀ।
ਕੀ ਬਾਤ,
ਇਹ ਚਾਹ ਦਾ ਇੱਕ ਕੰਬੀਨੇਸ਼ਨ ਹੈ, ਇੱਕ ਚੀਜ਼ਾਂ ਦਾ ਸੁਮੇਲ ਹੈ। ਇਹਨੂੰ ਆਪਾਂ ਥੋੜ੍ਹਾ ਜਿਹਾ ਕਸਟਮਾਈਜ਼ ਵੀ ਕਰ ਸਕਦੇ ਹਾਂ, ਤੁਹਾਨੂੰ ਮੈਂ ਸਾਰਾ ਡਿਟੇਲ 'ਚ ਦੱਸਾਂਗਾ।
ਤੁਸੀਂ ਇਹ ਵੀਡੀਓ ਨੂੰ ਪੂਰਾ ਪ੍ਰੋਪਰ ਦੇਖੋ ਤੇ ਇਹਨੂੰ ਦੱਬ ਕੇ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਇਹ ਜਿਹੜਾ ਚਾਹ ਵਾਲਾ ਸਿਸਟਮ ਹੈ ਨਾ, ਇਹਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ। ਤੁਹਾਡੇ ਸਰੀਰ ਦੇ ਵਿੱਚ ਚਰਬੀ ਜਮ੍ਹਾਂ ਹੋਈ ਹੈ ਕਿਤੇ ਵੀ, ਉਹ ਇਹ ਕੱਢਣ ਦੀ ਬਿਲਕੁਲ ਸਮਰੱਥਾ ਰੱਖਦੀ ਹੈ। ਤੇ ਸਭ ਤੋਂ ਇੰਪੋਰਟੈਂਟ ਗੱਲ ਫਰੂਕੀ ਸਾਹਿਬ ਇਹ ਵੇ ਕਿ ਇਹ ਜਿਹੜੀ ਚਾਹ ਹੈ, ਇਹ ਯਮੀ ਬੜੀ ਹੈ, ਸਵਾਦ ਵੀ ਬੜੀ ਹੈ। ਤੁਹਾਨੂੰ ਉਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਕਰਨ ਦੀ ਲੋੜ ਨਹੀਂ ਪੈਣੀ, ਵੀ ਆਪਣਾ ਮਨ ਨੂੰ ਸਮਝਾਉਣ ਦੀ ਲੋੜ ਨਹੀਂ ਪੈਣੀ। ਲੋਕਾਂ ਨੇ ਸ਼ੌਂਕ ਨਾਲ ਇਹ ਚੀਜ਼ ਨੂੰ ਯੂਜ਼ ਕਰਨਾ, ਕਿਉਂਕਿ ਇਹ ਜਿਹੜਾ ਇਹਦਾ ਟੇਸਟ ਹੈ ਨਾ, ਉਹ ਵੀ ਬਹੁਤ ਅਮੇਜ਼ਿੰਗ ਰਹਿਣ ਵਾਲਾ ਜੀ।
ਅੱਛਾ, ਕਿਸ ਕਿਸ ਚੀਜ਼ ਨਾਲ ਬਣਾਉਣਾ ਜੀ ਚਾਹ ਅੱਜ? ਜਿਹੜੀ ਇਹ ਵਾਲੀ ਚਾਹ ਹੈਗੀ, ਕਿਹੜੀ ਕਿਹੜੀ ਚੀਜ਼ ਇਹਦੇ ਚ ਪੈਣ ਵਾਲੀ ਹੈ?
ਦੇਖੋ ਜੀ, ਮੇਨ ਜਿਹੜਾ ਇਹਦਾ ਸਭ ਤੋਂ ਇੰਪੋਰਟੈਂਟ ਕੰਟੈਂਟ ਹੈਗਾ ਨਾ, ਉਹ ਹੈਗਾ ਚਾਹ ਪੱਤੀ ਇਟਸੈਲਫ। ਚਾਹ ਪੱਤੀ ਦੇ ਵਿੱਚ ਵੀ ਫੈਟ ਬਰਨਿੰਗ ਪ੍ਰੋਪਰਟੀਜ਼ ਹੈਗੀਆਂ ਨੇ, ਠੀਕ ਹੈ, ਜਿਹੜੀਆਂ ਆਮ ਤੌਰ ਤੇ ਲੋਕਾਂ ਨੂੰ ਪਤਾ ਨਹੀਂ। ਬਟ ਜੇ ਇਹਦੇ ਵਿੱਚ ਅਸੀਂ ਚਾਰ ਚੰਦ ਲਾਣੇ ਨੇ ਤੇ ਇਹਨੂੰ ਟੇਸਟੀ ਵੀ ਬਣਾਉਣਾ, ਸਭ ਤੋਂ ਪਹਿਲੀ ਜਿਹੜੀ ਚੀਜ਼ ਐਡਵਾਈਜ਼ ਮੈਂ ਕਰਾਂਗਾ ਵੀ ਇਹਨੂੰ ਆਪਣੇ ਹਿਸਾਬ ਨਾਲ ਕੁਛ ਇਹਦੇ 'ਚ ਚੇਂਜਸ ਨਾ ਕਰਿਓ, ਕਿਉਂਕਿ ਇਹਦੇ ਵਿੱਚ ਜੇ ਤੁਸੀਂ ਦੁੱਧ ਪਾ ਲਿਆ ਤੇ ਇਹਦਾ ਸਾਰਾ ਕੰਮ ਖਤਮ ਹੋ ਜਾਣਾ। ਜਿਹੜੇ ਕੰਮ ਲਈ ਤੁਸੀਂ ਇਹਨੂੰ ਯੂਜ਼ ਕਰਨਾ ਚਾਹੁੰਦੇ ਹੋ, ਜਿਹੜਾ ਮਹੱਤਵ ਹੈ, ਉਹ ਇੰਪੋਰਟੈਂਸ ਉਹਦੀ ਉਹ ਖਤਮ ਹੋ ਜਾਏਗੀ। ਫਿਰ ਉਹ ਫੈਟ ਬਰਨਿੰਗ ਦਾ ਕੰਮ ਨਹੀਂ ਕਰੇਗੀ, ਤੁਹਾਡਾ ਬੈਲੀ ਫੈਟ ਨਹੀਂ ਖੁਰੇਗੀ। ਸੋ ਜਿਹੜਾ ਵੀ ਆਪਾਂ ਫਾਰਮੂਲਾ ਨੁਸਖਾ ਦੱਸਣ ਲੱਗੇ, ਇਹਦੇ ਅਕੋਰਡਿੰਗ ਹੀ ਚੱਲਣਾ ਆਪਾਂ। ਸੈਕੰਡ ਪ੍ਰੋਪਰਟੀ ਜਿਹੜੀ ਇਹਦੀ ਸਭ ਤੋਂ ਜਿਹੜੀ ਚੀਜ਼ ਵਧੀਆ ਹੈਗੀ ਹੈ, ਉਹ ਹੈਗੀ ਹੈ ਸੌਂਫ। ਸੌਂਫ ਇਟਸੈਲਫ ਹੀ ਬਹੁਤ ਅੱਛੀ ਹੈ ਫॉर ਡਾਈਜੈਸ਼ਨ, ਤੁਹਾਡੀ ਗਟ health ਲਈ ਬਹੁਤ ਅੱਛੀ ਹੈ। ਇਹ ਵੀ ਇੱਕ ਫੈਟ ਬਰਨਿੰਗ ਐਕਟ ਕਰਦੀ ਹੈ। ਤੇ ਆਹ ਥਰਡ ਨੰਬਰ ਤੇ ਆ ਗਿਆ ਜੀ ਪੁਦੀਨਾ। ਪੁਦੀਨਾ ਵੀ ਬਹੁਤ ਵਧੀਆ, ਗੁੱਡ ਫॉर ਡਾਈਜੈਸ਼ਨ। ਤੇ ਇਹਦੇ ਤੋਂ ਬਾਅਦ ਆ ਗਿਆ ਆਪਣਾ ਲਾਚੀ। ਲਾਚੀ ਦੇ ਅੰਦਰ ਵੀ ਫੈਟ ਬਰਨਿੰਗ ਪ੍ਰੋਪਰਟੀਜ਼ ਹੁੰਦੀਆਂ ਨੇ, ਇਹ ਵੀ ਬਹੁਤ ਗੁੱਡ ਹੁੰਦੀ ਹੈ ਫॉर ਡਾਈਜੈਸ਼ਨ। ਇਹਨਾਂ ਚੀਜ਼ਾਂ ਨੂੰ ਸੁਮੇਲ ਕਿੱਦਾਂ ਕਰਨਾ ਉਹ ਬਹੁਤ ਇੰਪੋਰਟੈਂਟ ਹੈ। ਨੁਸਖੇ ਫਾਰਮੂਲੇ ਤੇ ਸਿੱਧਾ ਆ ਜਾਂਦੇ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਦੋ ਗਲਾਸ ਪਾਣੀ ਲੈ ਲੈਣਾ ਪੈਨ ਦੇ ਵਿੱਚ, ਜਿੱਦਾਂ ਕਿ ਅਸੀਂ ਆ ਤੁਹਾਡੇ ਸਾਹਮਣੇ ਐਡ ਕਰ ਰਹੇ ਹਾਂ ਹੁਣ ਇਸ ਵੇਲੇ। ਪੁਦੀਨਾ ਐਡ ਕਰਨਾ ਜੀ। ਇਹਦੇ ਤੋਂ ਬਾਅਦ ਆਪਾਂ ਜ਼ਿਆਦਾ ਨਹੀਂ, ਪੰਜ ਛੇ ਪੱਤੀਆਂ ਜਿਹੜੀਆਂ ਪੁਦੀਨੇ ਦੀਆਂ, ਫਰੈਸ਼ ਪੁਦੀਨਾ ਤੋੜ ਕੇ ਉਹਦੀਆਂ ਪੰਜ ਛੇ ਪੱਤੀਆਂ ਆਪਾਂ ਇਸਤੇਮਾਲ ਕਰਾਂਗੇ। ਆਹ ਪੰਜ ਛੇ ਪੱਤੀਆਂ ਆਪਾਂ ਇਹਦੇ ਵਿੱਚ ਐਡ ਕਰ ਚੁੱਕੇ ਹਾਂ। ਤੇ ਉਹਦੇ ਤੋਂ ਬਾਅਦ ਆ ਗਈ ਤੁਹਾਡੀ ਲਾਚੀ। ਲਾਚੀ ਦੇ ਆਪਾਂ ਦੋ ਤਿੰਨ ਪੀਸ ਯੂਜ਼ ਕਰਨੇ ਨੇ, ਇਸ ਤੋਂ ਜ਼ਿਆਦਾ ਲਾਚੀ ਆਪਾਂ ਨਹੀਂ ਯੂਜ਼ ਕਰਨੀ। ਥੋੜ੍ਹੀ ਜਿਹੀ ਜੇ ਕੁੱਟ ਕੇ ਪਾ ਲਓ, ਇਹਨੂੰ ਦਰੜ ਕੇ ਪਾ ਲਓ ਤੇ ਹੋਰ ਵੀ ਵਧੀਆ ਰਿਜ਼ਲਟ ਮਿਲੇਗਾ। ਉਹਦੇ ਤੋਂ ਬਾਅਦ ਆਪਾਂ ਜਿਹੜਾ ਥਰਡ ਚੀਜ਼ ਪਾਣੀ ਹੈ, ਉਹ ਪਾਣੀ ਹੈ ਸੌਂਫ। ਸੌਂਫ ਆਪਾਂ ਇੱਕ ਚਮਚ ਯੂਜ਼ ਕਰਾਂਗੇ, ਵਨ ਟੀਸਪੂਨ। ਉਬਲਣ ਦੇਣਾ ਥੋੜ੍ਹਾ ਜਿਹਾ। ਜਦੋਂ ਇਹ ਥੋੜ੍ਹੀ ਜਿਹੀ ਉਬਲ ਗਈ, ਦੇਖੋ ਹੁਣ ਤੁਹਾਡੇ ਸਾਹਮਣੇ ਫਰੂਕੀ ਸਾਹਿਬ ਇਹ ਉਬਲ ਚੁੱਕੀ ਹੈ, ਇਹ ਆਪਣਾ ਉਬਲਣ ਦਾ ਸਿੰਪਟਮ ਦੇ ਰਹੀ ਸਾਨੂੰ ਬੜਾ ਵਧੀਆ। ਤੇ ਇਹਦੇ ਤੋਂ ਬਾਅਦ ਆਪਾਂ ਜਿਹੜਾ ਲਾਸਟ ਚੀਜ਼ ਆਪਾਂ ਐਡ ਕਰਾਂਗੇ, ਉਹ ਪਾਵਾਂਗੇ ਚਾਹ ਪੱਤੀ। ਚਾਹ ਪੱਤੀ ਦਾ ਆਪਾਂ ਅੱਧਾ ਚਮਚ ਯੂਜ਼ ਕਰਾਂਗੇ, ਅੱਧੇ ਚਮਚ ਤੋਂ ਜ਼ਿਆਦਾ ਨਹੀਂ ਯੂਜ਼ ਕਰਾਂਗੇ, ਕਿਉਂਕਿ ਅੱਧੇ ਚਮਚ ਨੇ ਜਿਹੜਾ ਕੰਮ ਕਰਨਾ ਉਹ ਮੋਰ ਦਨ ਸਫੀਸ਼ੀਐਂਟ ਹੈ, ਆਪਾਂ ਨੂੰ ਗੁੱਡ ਰਿਜ਼ਲਟ ਦੇ ਦੇਣਾ। ਹੁਣ ਇਹਨੂੰ ਪ੍ਰੋਪਰਲੀ ਆਪਾਂ ਫਰਿੱਜ ਦੇ ਵਿੱਚ ਰੱਖ ਕੇ ਠੰਡਾ ਕਰ ਲਾਂਗੇ। ਫਰਿੱਜ ਦੇ ਵਿੱਚ ਰੱਖ ਕੇ ਠੰਡਾ ਕਰਨ ਤੋਂ ਬਾਅਦ ਇਹਨੂੰ ਆਪਾਂ as a ice tea use ਕਰਾਂਗੇ।
ਆਈਸ ਟੀ ਮਤਲਬ ਠੰਡੀ ਕੋਲਡ ਟੀ ਕਹਿ ਲਓ ਤੁਸੀਂ, ਬਲੈਕ ਟੀ ਕਹਿ ਲਓ।
ਠੀਕ ਹੈ
ਤੇ ਇਹ ਜਿਹੜਾ ਬਹੁਤ ਫੈਟ ਲੋਸ ਦੇ ਵਿੱਚ ਬੜੇ ਅਮੇਜ਼ਿੰਗ ਰਿਜ਼ਲਟ ਦੇਗੀ। ਇਹਨੂੰ ਹੋਰ ਜ਼ਿਆਦਾ ਪਾਵਰਫੁਲ ਬਣਾਉਣ ਲਈ ਆਪਾਂ ਇਹਦੇ ਵਿੱਚ ਅੱਧਾ ਨਿੰਬੂ ਵੀ ਨਿਚੋੜ ਸਕਦੇ ਹਾਂ। ਜੇ ਇਹਦੇ ਵਿੱਚ ਆਪਾਂ ਅੱਧਾ ਨਿੰਬੂ ਨਿਚੋੜ ਦੇਵਾਂਗੇ ਤੇ ਇਹਦਾ ਜਿਹੜਾ ਟੇਸਟ ਹੈ ਉਹ ਵੀ ਬਹੁਤ ਅੱਛਾ ਹੋ ਜਾਏਗਾ ਤੇ ਇਹ ਜਿਹੜਾ ਫੈਟ ਬਰਨਿੰਗ ਦਾ ਸਿਸਟਮ ਹੈ ਉਹ ਵੀ ਬਹੁਤ ਵਧੀਆ ਕਰੇਗੀ। ਤੇ ਇਹਨੂੰ ਆਪਾਂ ਦਿਹਾੜੀ ਦੇ ਵਿੱਚ ਦੋ ਵਾਰੀ ਕੰਜ਼ਿਊਮ ਕਰ ਸਕਦੇ ਹਾਂ।
ਜੀ,
ਇੱਕ ਵਾਰੀ ਆਪਾਂ ਕਰ ਸਕਦੇ ਹਾਂ ਬਿਫੋਰ ਲੰਚ ਤੇ ਇੱਕ ਵਾਰੀ ਕਰ ਸਕਦੇ ਹਾਂ ਆਪਾਂ ਬਿਫੋਰ ਡਿਨਰ।
ਠੀਕ ਹੈ
ਦਿਨ ਦੇ ਵਿੱਚ ਦੇਖੋ ਫਰੂਕੀ ਸਾਹਿਬ, ਇਹਦਾ ਰੰਗ ਕਲਰ ਕਿੰਨਾ ਅਮੇਜ਼ਿੰਗ ਬਣਿਆ।
ਜੀ ਜੀ ਜੀ,
ਤੇ ਮੈਂ ਹੁਣ ਫਰੂਕੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਇੱਕ ਵਾਰੀ ਇਹਨੂੰ ਟੇਸਟ ਕਰਕੇ ਦੇਖਿਆ ਜਾਏ।
ਕੀ ਬਾਤ ਹੈ ਜੀ। ਜੀ ਜੀ ਡਾਕਟਰ ਸਾਹਿਬ, ਇਹ ਜਿਹੜੀ ਅਸੀਂ ਕਹਿ ਲਈਏ ਕਿ ਨਿੰਬੂ ਹੈਗਾ, ਇਹਦੇ ਵਿੱਚ ਨਿੰਬੂ ਤੁਸੀਂ ਪਾਇਆ ਹੈ, ਨਿੰਬੂ ਦੇ ਵਿੱਚ ਜੇ ਤੁਸੀਂ ਸ਼ਹਿਦ ਫਿਰ ਕਾਹਦੇ ਵਾਸਤੇ ਰੱਖਿਆ ਜੀ?
ਹਾਂਜੀ,
ਸ਼ਹਿਦ ਦਾ ਨਹੀਂ ਇਸਤੇਮਾਲ ਕਰਨਾ ਜੀ ਅਸੀਂ?
ਦੇਖੋ ਜੀ, ਇੱਦਾਂ ਸ਼ਹਿਦ ਦਾ ਇਸਤੇਮਾਲ ਸਿਰਫ ਉਹ ਕਰਨ ਜਿਨ੍ਹਾਂ ਨੂੰ ਡਾਇਬਟੀਜ਼ ਨਹੀਂ ਹੈਗੀ।
ਠੀਕ ਹੈ,
ਦੋਨਾਂ ਦੇ ਵਿੱਚੋਂ ਇੱਕ ਚੀਜ਼ ਪਾਣੀ ਹੈ, ਜਾਂ ਤੇ ਆਪਾਂ ਨਿੰਬੂ ਯੂਜ਼ ਕਰ ਸਕਦੇ ਹਾਂ ਜਾਂ ਆਪਾਂ ਸ਼ਹਿਦ ਯੂਜ਼ ਕਰ ਸਕਦੇ ਹਾਂ। ਇਹ ਤੁਹਾਡੀ ਇੰਡੀਵਿਜੂਅਲ ਆਪਣੀ ਟੇਸਟ ਦਾ ਹੈਗਾ ਮੈਟਰ ਵੀ ਜਿਹਨੂੰ ਜ਼ਿਆਦਾ ਨਿੰਬੂ ਵਾਲਾ ਟੇਸਟ ਪਸੰਦ ਹੈ, ਉਹ ਲਾਈਮ ਵਾਲਾ ਪਸੰਦ ਕਰਦੇ ਨੇ, ਲਾਈਮ ਟੀ ਪਸੰਦ ਕਰਦੇ ਨੇ, ਉਹ ਨਿੰਬੂ ਪਾ ਲੈਣ।
ਠੀਕ ਹੈ,
ਤੇ ਡਾਇਬਟੀਜ਼ ਵਾਲੇ ਪੇਸ਼ੈਂਟਾਂ ਨੂੰ ਖਾਸ ਤੌਰ ਤੇ ਹਦਾਇਤ ਹੈ ਵੀ ਉਹ ਸ਼ਹਿਦ ਬਿਲਕੁਲ ਨਾ ਪਾਉਣ।
ਕੀ ਬਾਤ ਹੈ। ਸੋ ਅਸੀਂ ਟੇਸਟ ਕਰਕੇ ਤੁਹਾਨੂੰ ਦੱਸ ਦਿਆਂਗੇ ਕਿਸ ਤਰ੍ਹਾਂ ਦਾ ਇਹਦਾ ਟੇਸਟ ਹੈਗਾ। ਕੀ ਬਾਤ ਹੈ ਡਾਕਟਰ ਸਾਹਿਬ, ਇਹਦੇ ਅੱਜ ਤੱਕ ਇਸ ਤਰ੍ਹਾਂ ਦੀ ਟੇਸਟ ਹੀ ਨਹੀਂ ਕੀਤੀ ਮੈंने ਕੋਈ ਚੀਜ਼, ਕਿਆ ਅਮੇਜ਼ਿੰਗ ਚੀਜ਼ ਬਣ ਬਣ ਗਈ ਹੈ ਜੀ।
ਦੇਖੋ ਜੀ, ਸਾਡਾ ਇਹ ਪਰਪਸ ਹੁੰਦਾ ਵੀ ਆਪਾਂ ਕੋਈ ਵੀ ਨੁਸਖਾ, ਫਾਰਮੂਲਾ, ਟੋਟਕਾ ਦਈਏ, ਉਹਦੇ ਵਿੱਚ ਜਿਹੜਾ ਪੇਸ਼ੈਂਟ ਜਿਹਨੇ ਯੂਜ਼ ਕਰਨਾ ਚਾਹੁੰਦਾ ਜਾਂ ਜਿਹੜਾ ਵੀ ਬੰਦਾ ਉਹਨੂੰ ਦੇਖਦਾ, ਵੀਰ ਭਰਾ, ਉਹ ਇਸ ਚੀਜ਼ ਤੋਂ ਫਾਇਦਾ ਲੈਣਾ ਚਾਹੁੰਦਾ, ਉਹਨੂੰ ਕਦੀ ਵੀ ਇੱਦਾਂ ਦੀ ਚੀਜ਼ ਇੰਨੀ ਔਖੀ ਨਾ ਦਿਓ ਜਿਹੜੀ ਉਹਨੂੰ ਆਰਾਮ ਨਾਲ ਮਿਲੇ ਨਾ ਸਮਾਨ, ਦੂਜੇ ਨੰਬਰ 'ਤੇ ਉਹਨੂੰ ਬਣਾਉਣੀ ਔਖੀ ਲੱਗੇ, ਤੀਜੇ ਨੰਬਰ 'ਤੇ ਉਹਨੂੰ ਯੂਜ਼ ਕਰਨੀ ਔਖੀ ਲੱਗੇ, ਮਤਲਬ ਟੇਸਟ ਉਹਦਾ ਮਾੜਾ ਹੋਏ।
ਠੀਕ ਹੈ
ਸਾਰੀਆਂ ਚੀਜ਼ਾਂ ਨੂੰ ਅਸੀਂ ਸੋਚ ਕੇ ਨੁਸਖਾ ਫਾਰਮੂਲਾ ਦੱਸਦੇ ਹਾਂ। ਇਹੀ ਨੁਸਖੇ ਨਾਲ ਅਸੀਂ ਬਹੁਤ ਸਾਰੇ ਪੇਸ਼ੈਂਟਾਂ ਦਾ ਆਲਰੇਡੀ ਭਾਰ ਘਟਾ ਚੁੱਕੇ ਹਾਂ। ਜਿਹੜੀ ਤੋਂਦ ਜਿਹਨੂੰ ਆਪਾਂ ਕਹਿੰਦੇ ਹਾਂ, ਜੇ ਲਮਕਦਾ ਢਿੱਡ ਏ ਜਿਹਦੇ ਵਿੱਚ ਵੱਟ ਪੈਂਦੇ ਨੇ, ਉਹ ਵੱਟ ਕੱਢ ਚੁੱਕੇ ਹਾਂ ਪ੍ਰੋਪਰਲੀ। ਤੇ ਜੇ ਤੁਸੀਂ ਵੀ ਇਸ ਚੀਜ਼ ਦਾ ਫਾਇਦਾ ਪ੍ਰੋਪਰ ਲੈਣਾ ਚਾਹੁੰਦੇ ਹੋ, ਦੱਸੇ ਹੋਏ ਫਾਰਮੂਲੇ ਅਕੋਰਡਿੰਗ ਹੀ ਇਹਨੂੰ ਯੂਜ਼ ਕਰਿਓ।
ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਜਿਨ੍ਹਾਂ ਦੀ ਮਾਮਲੇ ਇਸ ਚਾਹ ਨਾਲ ਹੱਲ ਨਹੀਂ ਹੋਏ, ਕਈਆਂ ਨੇ ਬਹੁਤ ਸਾਰੀਆਂ ਸੌਂਫ ਖਾ ਖਾ ਕੇ, ਮਿੰਟ ਖਾ ਖਾ ਕੇ, ਇਲਾਇਚੀਆਂ ਖਾ ਖਾ ਕੇ ਮਤਲਬ ਹਾਲਾਤ ਬਦ ਤੋਂ ਬੱਤਰ ਕਰ ਲਏ, ਪਰ ਉਹਨਾਂ ਦੇ ਪੇਟ 'ਤੇ ਕੋਈ ਅਸਰ ਨਹੀਂ ਹੋਇਆ, ਪੇਟ ਉਹਨਾਂ ਦਾ ਉਸੇ ਤਰੀਕੇ ਨਾਲ ਜਿਹੜਾ ਇਸ ਤਰੀਕੇ ਨਾਲ ਬਾਹਰ ਹੈਗਾ, ਤੇ ਫਿਰ ਉਹਨਾਂ ਦਾ ਹੱਲ ਫਿਰ ਤੁਸੀਂ ਕਿਵੇਂ ਕਰਦੇ ਹੋ?
ਦੇਖੋ ਜੀ, ਇਹਦੀ ਜਿੰਦੀ ਜਾਗਦੀ ਐਗਜ਼ਾਮਪਲ ਮੈਂ ਆਪ ਹਾਂ। ਮੈਂ ਆਪਣਾ ਢਿੱਡ ਘਟਾਇਆ, ਇਸੇ ਚੀਜ਼ ਨਾਲ ਘਟਾਇਆ।
ਠੀਕ ਹੈ,
ਠੀਕ ਹੈ, ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ ਹਰ ਚੀਜ਼ ਨੂੰ, ਨੁਸਖਾ ਫਾਰਮੂਲਾ ਵਰਤਣਾ ਹੁੰਦਾ ਆਪਾਂ, ਥੋੜ੍ਹਾ ਜਿਹਾ ਸਹਿਜੇ ਸਹਿਜੇ ਫਰਕ ਪੈਂਦਾ, ਇੱਕਦਮ ਨਹੀਂ ਫਰਕ ਪੈਂਦਾ, ਕਿਉਂਕਿ ਇਹ ਜਿਹੜੀਆਂ ਜੜੀਆਂ ਬੂਟੀਆਂ ਨੇ ਇਹ ਕੰਮ ਕਰਦੀਆਂ, ਇਹਨਾਂ ਨੂੰ ਟਾਈਮ ਲੱਗਦਾ ਥੋੜ੍ਹਾ ਜਿਹਾ। ਅਤੇ ਇਹਦੇ ਬਾਵਜੂਦ ਵੀ ਸਾਡੇ ਕੋਲ ਬਹੁਤ ਅੱਛੇ ਟਰੀਟਮੈਂਟ ਹੈਗੇ ਨੇ, ਬਹੁਤ ਅੱਛੀ ਮੈਡੀਸਨ ਹੁੰਦੀ ਹੈ। ਜੇ ਕੋਈ ਮੇਰਾ ਵੀਰ ਭਰਾ ਮੇਰੇ ਨਾਲ ਸਲਾਹ ਮਸ਼ਵਰਾ ਕਰਨਾ ਚਾਹੁੰਦਾ ਇਸ ਟੋਪਿਕ 'ਤੇ, ਤੁਸੀਂ ਮੈਨੂੰ ਬੋਲ ਕੇ WhatsApp 'ਤੇ ਜੋ ਵੀ ਤੁਹਾਡੀ ਰੋਗ ਤਕਲੀਫ ਹੈ, ਪਲੱਸ ਮੋਰ ਓਵਰ ਇਹਦੇ ਨਾਲ ਇੱਕ ਡਾਈਟ ਚਾਰਟ ਜਿਹੜਾ ਉਹ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਪ੍ਰੋਵਾਈਡ ਕਰਦੇ ਹਾਂ, ਜਿਹੜਾ ਕਿ ਡਾਈਟ ਚਾਰਟ ਤੁਹਾਨੂੰ ਕਈ ਹਜ਼ਾਰਾਂ ਦਾ ਮਿਲਦਾ, ਕਈਆਂ ਨੂੰ ਤਾਂ ਪੰਜਾਹ ਪੰਜਾਹ ਹਜ਼ਾਰ ਦਾ ਮਿਲਦਾ।
ਜੀ ਜੀ ਜੀ।
ਉਹ ਡਾਈਟ ਚਾਰਟ ਅਸੀਂ ਬਿਲਕੁਲ ਅਗਲੇ ਦੇ ਬੀ ਐਮ ਐਸ ਦੇ ਹਿਸਾਬ ਨਾਲ, ਬਾਡੀ ਮਾਸ ਇੰਡੈਕਸ ਦੇ ਹਿਸਾਬ ਨਾਲ ਤਿਆਰ ਕਰਕੇ ਦਈਦਾ। ਉਹਦੇ ਵਿੱਚ ਤੁਸੀਂ ਮੈਸੇਜ ਦੇ ਵਿੱਚ ਕੀ ਲਿਖਣਾ, ਆਪਣਾ ਪ੍ਰੈਜ਼ੈਂਟ ਬਾਡੀ weight ਲਿਖਣਾ, ਹਾਈਟ ਲਿਖਣੀ ਹੈ, ਏਜ ਲਿਖਣੀ ਹੈ। ਉਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਕਸਟਮਾਈਜ਼ ਕਰਕੇ ਤੁਹਾਡੇ ਲਈ ਸਪੈਸ਼ਲ ਜਿਹੜਾ ਡਾਈਟ ਚਾਰਟ ਹੈ ਪ੍ਰੋਵਾਈਡ ਕਰਾਂਗੇ, ਉਹ ਵੀ ਬਿਲਕੁਲ ਫ੍ਰੀ ਆਫ ਕਾਸਟ।
ਜੀ ਜੀ ਡਾਕਟਰ ਸਾਹਿਬ, ਅੱਛਾ, ਮਿਲੋਗੇ ਕਿੱਥੇ ਡਾਕਟਰ ਸਾਹਿਬ, ਅਗਰ ਕਿਸੇ ਨੇ ਮਿਲਣਾ ਹੋਵੇ?
jalandhar ਬੱਸ ਸਟੈਂਡ ਦੇ ਬਿਲਕੁਲ ਨਾਲ ਜੀ, ਹੋਟਲ ਕਿੰਗ ਦੀ ਬੈਕ ਸਾਈਡ ਤੇ, ਕਰਨਾਟਕਾ ਬੈਂਕ ਦੇ ਬਿਲਕੁਲ ਨਾਲ ਦੀ ਬਿਲਡਿੰਗ। ਹਰ ਰੋਜ਼ ਮਿਲਦੇ ਆ ਜੀ ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਜਿੰਨੇ ਵੀ ਆਣਾ ਮੇਰੇ ਵੀਰ ਭਰਾ ਨੇ, WhatsApp ਤੇ ਫੋਨ ਕਰਕੇ ਜਾਂ ਟਾਈਮ ਲੈ ਕੇ ਫਿਰ ਆਇਓ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਦੇਖੋ, ਬੈਲੀ ਫੈਟ ਕਟਰ ਟੀ ਹੈਗੀ ਹੈ ਜਿਹੜੀ ਡਾਕਟਰ ਸਾਹਿਬ ਨੇ ਅੱਜ ਸਾਡੇ ਨਾਲ ਸ਼ੇਅਰ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਬੜੀ ਅ, ਤੇਜ਼ੀ ਨਾਲ ਜਿਹੜਾ ਤੁਹਾਡਾ ਬੈਲੀ ਫੈਟ ਹੈਗਾ ਉਹਨੂੰ ਰਿਡਿਊਸ ਕਰਨ ਦੇ ਵਿੱਚ ਇਸ ਚਾਹ ਦਾ ਵੱਡਾ ਹੱਥ ਹੈ। ਸੋ ਇਹ ਨੁਸਖਾ ਫਾਰਮੂਲਾ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦੀ ਤੁਸੀਂ ਕੇਅਰ ਕਰਦੇ ਹੋ ਔਰ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਜਿਨ੍ਹਾਂ ਦੀ ਦਿੱਖ ਹੈਗੀ ਉਹ ਦਿਨ ਪਰ ਦਿਨ ਜਿਹੜੀ ਪੇਟ ਵਧੇ ਹੋਏ ਪੇਟ ਕਰਕੇ ਜਿਨ੍ਹਾਂ ਦਾ ਪੇਟ ਬਿਲਕੁਲ ਬਾਹਰ ਆ ਜਾਂਦਾ ਹੈ, ਉਹ ਪੇਟ ਕਰਕੇ ਅ, ਜਿਨ੍ਹਾਂ ਦੀ ਬੈਲੀ ਫੈਟ ਕਰਕੇ ਅਸੀਂ ਕਹਿ ਲਈਏ ਕਿ ਕੱਪੜੇ ਵੀ ਮੇਚ ਨਹੀਂ ਆਉਂਦੇ, ਉਹਨਾਂ ਨਾਲ ਇਹ ਨੁਸਖਾ ਫਾਰਮੂਲਾ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦੀ ਤੁਸੀਂ ਕੇਅਰ ਕਰਦੇ ਹੋ। ਧੰਨਵਾਦ।